ਬੈਂਕ ਨਾਲ ਗੱਲ ਕਰਦੇ ਸਮੇਂ ਕਦੋਂ, ਕਿੱਥੇ, ਕੀ ਤੇ ਕਿੰਨਾ ਬੋਲਣਾ, ਇਹ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਗਿਆ। ਬਸ ਮੋਟੀ ਜਿਹੀ ਗੱਲ ਇਹ ਸਮਝ ਲਓ ਕਿ ਬੈਂਕ ਨੇ ਤੁਹਾਨੂੰ ਦਿੱਤੇ ਨੋਟ ਸੀਗੇ, ਜਿਨ੍ਹਾਂ ਨੂੰ ਆਪਾਂ ਐਫੀਡੇਵਿਟ ਲੈਂਦੇ ਹਾਂ, ਕਚਹਿਰੀ ਜਾਂਦੇ ਹਾਂ, ਐਫੀਡੇਵਿਟ ਲੈਂਦੇ ਹਾਂ ਨਾ ਕੋਈ ਚੀਜ਼ ਲਿਖਣ ਲਈ, ਬਸ ਉਹੀ ਐਫੀਡੇਵਿਟ ਛੋਟੇ ਕਰਕੇ ਇਹਨਾਂ ਨੇ ਤੁਹਾਨੂੰ ਦਿੱਤੇ ਹੋਏ ਆ। ਜਿੰਨੇ ਦਾ ਵੀ ਨੋਟ ਆ, ਉਹ ਓਨੇ ਦਾ ਐਫੀਡੇਵਿਟ ਹੈ, ਜਿੱਥੇ ਲਿਖਿਆ ਕਿ ਮੈਂ ਤੁਹਾਨੂੰ ਇੰਨੇ ਰੁਪਈਏ ਦੇਣ ਦਾ ਵਚਨ ਦਿੰਦਾ, ਠੀਕ ਹੈ, ਇਹ ਗੱਲ ਸਮਝ ਲਓ। ਅਤੇ ਜਿਹੜਾ ਇਹ ਤੁਹਾਡੇ ਤੋਂ ਵਾਪਸ ਮੰਗਦੇ ਪਏ ਆ, ਉਹ ਰੁਪਈਆ ਹੈ। ਰੁਪਈਆ ਕੀ ਹੁੰਦਾ, ਇਸ ਗੱਲ ਨੂੰ ਸਮਝ ਲਓ। ਰੁਪਈਆ ਕਹਿੰਦੇ ਧਨ ਨੂੰ ਜਾਂ ਧਨ ਨੂੰ ਰੁਪਈਆ ਕਹਿੰਦੇ ਆ। ਰੁਪਈਆ ਕੀ ਹੁੰਦਾ, ਧਨ ਕੀ ਹੁੰਦਾ? ਜਿਹੜਾ ਤੁਹਾਡੇ ਦੇਸ਼ ਦੇ ਵਿੱਚ ਸੋਨਾ, ਚਾਂਦੀ, ਪਿੱਤਲ, ਤਾਂਬਾ, ਲੋਹਾ, ਜਿੰਨੀ ਵੀ ਧਾਤ ਹੈ, ਪਲੱਸ ਤੁਹਾਡੇ ਖੇਤ, ਜ਼ਮੀਨ ਅਤੇ ਜ਼ਮੀਨਾਂ ਤੋਂ ਹੋਣ ਵਾਲਾ ਉਤਪਾਦਨ, ਪਲੱਸ ਤੁਹਾਡੀ ਮਿਹਨਤ, ਇਹਨਾਂ ਨੂੰ ਡਿਵਾਈਡ ਕਰਕੇ ਇੱਕ ਮਾਨਕ ਤੈਅ ਕੀਤਾ ਗਿਆ ਸੀ, ਜਿਹਦਾ ਨਾਲ ਜਿਹਦਾ ਨਾਮ ਰੁਪਈਆ ਰੱਖਿਆ ਗਿਆ ਸੀ, ਠੀਕ। ਇਹ ਰੁਪਈਆ ਇਹ ਆ। ਅਤੇ ਇਹਨਾਂ ਨੇ ਤੁਹਾਨੂੰ ਜਿਹੜੇ ਦਿੱਤੇ ਉਹ ਕਾਗਜ਼ ਦੇ ਟੁਕੜੇ ਆ, ਜਿਨ੍ਹਾਂ ਬਦਲੇ ਤੁਸੀਂ ਆਪਦਾ ਅਸਲੀ ਰੁਪਈਆ, ਜਿਹੜਾ ਅਸਲੀ ਧਨ ਹੈ, ਜਿਹੜਾ ਰੁਪਈਆ ਹੈ, ਉਹ ਇਹਨਾਂ ਨੂੰ ਵਾਪਸ ਕਰਦੇ ਪਏ ਹੋ। ਅਤੇ ਇਹ ਇੰਨੇ ਸਾਲਾਂ ਤੋਂ ਤੁਹਾਡੇ ਤੋਂ ਵਾਪਸ ਲਈ ਵੀ ਜਾਂਦੇ ਆ, ਅਤੇ ਉਸੇ ਗੱਲ ਕਰਕੇ ਇਹ ਅੱਜ ਤੁਹਾਡੇ 'ਤੇ ਹਾਵੀ ਹੋਏ ਖੜ੍ਹੇ ਕਿ ਤੁਹਾਨੂੰ ਇਸ ਗੱਲ ਦੀ ਸਮਝ ਹੀ ਨਹੀਂ। ਤੁਸੀਂ ਚਾਲੀ ਸਾਲ ਮਿਹਨਤ ਕਰਦੇ ਹੋ, ਅੱਧੇ ਸੈਕਿੰਡ ਦੇ ਵਿੱਚ ਉਹ ਉਨੇ ਨੋਟ ਛਾਪ ਕੇ ਰੱਖ ਦਿੰਦੇ ਆ। ਅੱਧੇ ਸੈਕਿੰਡ ਦੇ ਵਿੱਚ ਤੁਸੀਂ ਚਾਰ ਪੁੱਤਰ ਪਿਓ ਪੁੱਤਰਾਂ ਨੇ ਚਾਲੀ ਸਾਲ ਚਾਲੀ ਕਿੱਲਿਆਂ ਦੀ ਵਾਹੀ ਕੀਤੀ, ਅਤੇ ਜਿੰਨਾ ਤੁਸੀਂ ਫਸਲ ਧਾਨ ਇਕੱਠਾ ਕੀਤਾ, ਇਹ ਅੱਧੇ ਸੈਕਿੰਡ ਦੇ ਵਿੱਚ ਓਨੇ ਨੋਟ ਛਾਪ ਕੇ ਰੱਖ ਦਿੰਦੇ ਆ, ਠੀਕ ਹੈ। ਅਤੇ ਤੁਸੀਂ ਇਹਨਾਂ ਦਾ ਇਹ ਕਰਜ਼ਾ ਕਦੇ ਲਾਹ ਹੀ ਨਹੀਂ ਪਾਉਂਗੇ, ਸ਼ੋਰ ਹੈ, ਕਦੇ ਨਹੀਂ ਲਾਹ ਪਾਉਂਗੇ। ਜਦੋਂ ਤੁਸੀਂ ਸਮਝਦੇ ਨਹੀਂ ਕਿ ਰੁਪਈਆ ਇਹ ਹੈ, ਤਾਂ ਤੁਸੀਂ ਇਹ ਨੋਟ ਦੇ ਜਿਹੜਾ ਐਫੀਡੇਵਿਟ ਹੈ, ਜਿਹੜਾ ਲੀਗਲ ਟੈਂਡਰ ਹੈ, ਜਿਹੜਾ ਜਿੰਨੇ ਦਾ ਵੀ ਲੀਗਲ ਟੈਂਡਰ ਹੈ, ਜਿਹਨੂੰ ਤੁਸੀਂ ਰੁਪਈਏ ਮੰਨੀ ਜਾਂਦੇ ਹੋ, ਤੁਸੀਂ ਇਹਦੇ ਬੋਝ ਥੱਲੋਂ ਕਦੇ ਨਹੀਂ ਨਿਕਲ ਪਾਓਗੇ। ਤਾਂ ਕਰਕੇ ਤੁਸੀਂ ਧਿਆਨ ਰੱਖਿਓ ਇਸ ਚੀਜ਼ ਦਾ ਕਿ ਰੁਪਈਆ ਕੀ ਹੈ, ਇਹਨਾਂ ਨੇ ਤੁਹਾਨੂੰ ਦਿੱਤਾ ਕੀ ਸੀ ਅਤੇ ਵਾਪਸ ਤੁਹਾਡੇ ਕੋਲੋਂ ਕੀ ਮੰਗਦੇ ਪਏ ਆ। ਬੈਂਕ ਕਦੇ ਨਹੀਂ ਤੁਹਾਨੂੰ ਇਹ ਗੱਲ ਲਿਖ ਕੇ ਦਊਗਾ ਕਿ ਉਹਨਾਂ ਨੇ ਜਿਹੜੇ ਤੁਹਾਨੂੰ ਨੋਟ ਦਿੱਤੇ ਇਹ ਰੁਪਈਆ ਅਤੇ ਇਹ ਭਾਰਤੀ ਮਾਨਕ ਰੁਪਈਆ, ਕਦੇ ਨਹੀਂ ਲਿਖ ਕੇ ਦਊਗਾ, ਠੀਕ ਹੈ। ਅਤੇ ਜਦੋਂ ਤੁਸੀਂ ਉਹਨਾਂ ਤੋਂ ਇਹ ਪੁੱਛੋ ਕਿ ਤੁਸੀਂ ਸਾਨੂੰ ਕੀ ਦਿੱਤਾ ਸੀ, ਰੁਪਈਆ ਤਾਂ ਦਿੱਤਾ ਨਹੀਂ, ਨੋਟ ਦਿੱਤਾ ਸੀ। ਨੋਟ ਅਸਲੀ ਸੀ ਜਾਂ ਨਕਲੀ ਸੀ? ਹੂੰ ਜੇ ਅਸਲੀ ਸੀ, ਜੇ ਅਸਲੀ ਸੀ ਤਾਂ ਤੁਹਾਨੂੰ ਸਾਨੂੰ ਲਿਖਤ ਦੇ ਵਿੱਚ ਦਿਓ ਕਿ ਇਹ ਅਸਲੀ ਭਾਰਤੀ ਰੁਪਈਆ, ਇਹ ਅਸਲੀ ਭਾਰਤੀ ਮਾਨਕ ਰੁਪਈਆ। ਤਾਂ ਬੈਂਕ ਤੁਹਾਨੂੰ ਕਦੇ ਇਹ ਗੱਲ ਲਿਖ ਕੇ ਨਹੀਂ ਦਊਗਾ। ਅਤੇ ਜਦੋਂ ਬੈਂਕ ਤੁਹਾਨੂੰ ਇਹ ਗੱਲ ਲਿਖ ਕੇ ਨਾ ਦੇਵੇ, ਉਦੋਂ ਤਾਂ ਬੈਂਕ ਨੂੰ ਕਾਲਰ ਤੋਂ ਫੜ ਸਕਦੇ ਆ ਨਾ ਕਿ ਜਿਹੜਾ ਰੁਪਈਆ ਤੁਸੀਂ ਸਾਨੂੰ ਦਿੱਤਾ ਹੀ ਕਦੇ ਨਹੀਂ, ਵਾਪਸ ਕਿਵੇਂ ਮੰਗ ਸਕਦੇ ਹੋ? ਫਿਰ ਇਹਨਾਂ ਨੇ ਸਾਰੇ ਨੋਟ ਛਾਪੇ ਵੀ ਫਰਜ਼ੀ ਹੋਏ ਆ। ਸਾਰਾ ਕੁਝ ਦੱਸਿਆ ਹੋਇਆ ਵੀਡੀਓ ਦੇ ਵਿੱਚ, ਘਬਰਾਓ ਨਾ, ਵੀਡੀਓ ਦੇਖੋ, ਤੁਹਾਡੇ ਤੋਂ ਡੱਕਾ ਵਾਪਸ ਨਹੀਂ ਲੈ ਸਕਦੇ। ਬਸ ਇਹ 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 ਜਿਹੜਾ ਲੀਗਲ ਟੈਂਡਰ ਹੈ ਨਾ, ਜਿਹੜਾ ਜਿੰਨੇ ਦਾ ਵੀ ਲੀਗਲ ਟੈਂਡਰ ਹੈ, ਜਿਹਨੂੰ ਇਹ ਉਨੇ ਰੁਪਈਏ ਮੰਨੀ ਜਾਂਦੇ ਜਨਤਾ ਦੇਸ਼ ਦੀ, ਇਹ ਇਹ ਰੁਪਈਆ ਤਾਂ ਹੀ ਹੈ ਕਿਉਂਕਿ ਤੁਸੀਂ ਮੰਨੀ ਖੜ੍ਹੇ ਹੋ। ਤੁਸੀਂ ਅੱਜ ਮੰਨਣਾ ਛੱਡ ਦਿਓ ਅਤੇ ਇਹ ਕਾਗਜ਼ ਦਾ ਟੁੱਟ ਹੈ, ਇਹ ਰੁਪਈਆ ਨਹੀਂ ਹੈਗਾ, ਸਮਝੋ।